ਆਇਓ ਜੀ ਮਾੜਾ ਜਿਹਾ। ਸਾਡਾ ਪੰਜਾਬ ਬੋਲਦਾ, ਪੰਜਾਬ ਬੋਲਦਾ। ਸਿਰਫ 1 ਰੁਪਏ ਦੀ ਪ੍ਰੋਫਿਟ ਦੀ ਖਾਤਰ ਸਾਡੇ ਦੁਕਾਨਦਾਰ ਭਰਾ ਇਹਨੂੰ ਵੇਚਣਾ ਬੰਦ ਨਹੀਂ ਕਰਦੇ। ਠੀਕ ਆ, ਕੰਪਨੀਆਂ ਬਣਾ ਰਹੀਆਂ ਨੇ, ਬਣਾਈ ਜਾਣ, ਕੰਪਨੀਆਂ ਬਣਾ ਰਹੀਆਂ ਨੇ, ਬਣਾਈ ਜਾਣ, ਪਰ ਦੁਕਾਨਦਾਰ ਭਰਾਵੋ, ਤੁਸੀਂ ਤਾਂ 1 ਰੁਪਏ ਦੇ ਖਾਤਰ ਨਾ ਯਾਰ ਵੇਚੋ, ਤੁਸੀਂ ਵੀ ਬਾਈਕਾਟ ਕਰ ਦਿਓ। ਕਿਉਂਕਿ ਮੇਰੀ ਇੱਕ ਦੋ ਭਰਾਵਾਂ ਨਾਲ, ਦੁਕਾਨਦਾਰਾਂ ਨਾਲ ਇੱਕ ਗੱਲ ਹੋਈ ਹੈ ਇਸ ਵਿਸ਼ੇ ਦੇ ਉੱਤੇ। ਉਹਨਾਂ ਨੇ ਮੇਰੇ ਨਾਲ ਵਾਅਦਾ ਵੀ ਕੀਤਾ, ਕਹਿੰਦੇ ਜੀ ਅਸੀਂ ਇਹ ਵੇਚਣੀ ਬੰਦ ਕਰਾਂਗੇ ਵੀ ਕਿਉਂਕਿ ਸਾਨੂੰ 1 ਰੁਪਈਏ 'ਚੋਂ ਖਾਨੀ 50 ਪੈਸੇ ਬਚਦੇ ਆ, ਕਹਿੰਦੇ 20 ਰੁਪਏ ਦੀ ਮਿਲਦੀ ਆ ਇਹ। ਪਰ ਇਹ ਜਦੋਂ ਆਪਾਂ ਮਗਰੋਂ ਕਹਿੰਦੇ ਵੀ ਸਾਡਾ ਜੀ ਨਸ਼ਾ ਪੰਜਾਬ ਦੇ ਵਿੱਚ ਚਿੱਟਾ ਜੀ, ਉਹਦੀ ਸ਼ੁਰੂਆਤ ਕਿੱਥੋਂ ਹੁੰਦੀ ਆ? ਕੋਈ ਸਿੱਧਾ ਹੀ ਚਿੱਟੇ ਨੂੰ ਨਹੀਂ ਲੱਗਦਾ ਹੁੰਦਾ, ਉਹਦੀ ਸ਼ੁਰੂਆਤ ਹੁੰਦੀ ਆ ਪਹਿਲਾਂ। ਆਹ ਅੱਜ ਪੰਜਾਬ ਦੇ ਵਿੱਚ ਜਿਹੜੀ ਸਟਿੰਗ ਆ, ਇਹ ਹਰ ਇੱਕ ਦੁਕਾਨ ਤੇ ਵਿਕ ਰਹੀ ਆ, ਠੀਕ ਆ ਜੀ। ਹਰ ਇੱਕ ਇਹ ਖਾਲੀ ਬੋਤਲਾਂ ਏ ਨਾਲੀਆਂ 'ਚ ਪਈਆਂ ਨੇ, ਜਿੱਥੇ ਵੀ ਕਿਤੇ ਤੁਸੀਂ ਆਪਣੇ ਜਿਹੜੇ ਬੱਸ ਅੱਡੇ ਨੇ ਵੱਡੇ ਸ਼ਹਿਰਾਂ ਦੇ, ਉੱਥੇ ਢੇਰ ਲੱਗੇ ਪਏ ਨੇ ਇਹਨਾਂ ਦੇ। ਤੇ ਹੁਣ ਪਿੰਡਾਂ ਦੇ ਵਿੱਚ ਵੀ ਤੁਹਾਨੂੰ ਆਮ ਮਿਲਦੀਆਂ ਨੇ, ਇਸ ਲੋਟ ਐਂ ਨਾਲੀ ਤੇ ਡਿੱਗੀਆਂ ਪਈਆਂ, ਠੀਕ ਆ ਜੀ। ਅਸੀਂ ਲੰਘੇ ਜਾ ਰਹੇ ਸੀਗੇ, ਨਿਗਾਹ ਪਈ, ਸੋਚਿਆ ਯਾਰ ਵੀ ਇਹਦੇ ਤੇ ਜ਼ਰੂਰ ਗੱਲਬਾਤ ਕਰਨੀ ਬਣਦੀ ਆ, ਕਿਉਂਕਿ ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਮਤਲਬ ਮੈਂ ਇੱਕ ਦੋ ਭਰਾਵਾਂ ਦਾ ਜਿਨ੍ਹਾਂ ਨੇ ਮੇਰੇ ਨਾਲ ਵਾਅਦਾ ਕੀਤਾ, ਮੈਂ ਉਹਨਾਂ ਦੀ ਵੀਡੀਓ ਵੀ ਪਾਉਂਗਾ ਵੀ ਜਿਨ੍ਹਾਂ ਨੇ ਇਹ ਗੱਲ ਕਹੀ ਵੀ ਅਸੀਂ ਨਹੀਂ ਵੇਚਾਂਗੇ। ਉਹ ਕਹਿੰਦੇ ਯਾਰ ਵੀ ਸਾਡੀ ਮਜਬੂਰੀ ਹੋ ਜਾਂਦੀ ਆ ਵੀ ਗਾਹਕ ਜਿਹੜਾ ਆਉਂਦਾ ਵੀ ਫਿਰ ਉਹ ਹੋਰ ਸਮਾਨ ਵੀ ਲੈਣਾ ਹੁੰਦਾ ਉਹਨੇ। ਮੈਂ ਕਿਹਾ ਯਾਰ ਉਹਨਾਂ ਨੂੰ ਸਮਝਾਵੋ, ਜਿਨ੍ਹਾਂ ਦੇ ਬੱਚੇ ਲੈਣ ਆਉਂਦੇ ਆ ਉਹਨਾਂ ਦੇ ਮਾਂ-ਬਾਪ ਨੂੰ ਫੋਨ ਕਰੋ, ਕਿਉਂਕਿ ਭਰਾਵੋ ਇਹਨੂੰ ਜਦੋਂ ਤੁਸੀਂ ਮਰਜ਼ੀ ਇਹਦੀ ਗੂਗਲ ਤੇ ਰਿਸਰਚ ਕਰ ਲਿਓ, ਜੋ ਵੀ ਇਹਦਾ ਸਾਰਾ ਦੇਖ ਲਿਓ, ਸੁਣ ਲਿਓ, ਬਹੁਤ ਰੌਲਾ ਵੀ ਪੈ ਰਿਹਾ। ਇਹ ਇੱਕ ਪਹਿਲਾ ਸਟੈਪ ਆ, ਜਿਵੇਂ ਆਪਾਂ ਕਹਿੰਦੇ ਵੀ ਪੌੜੀ ਚੜ੍ਹਨ ਲੱਗੇ ਆਪਾਂ ਸਿੱਧਾ ਕੋਠੇ ਤੇ ਨਹੀਂ ਚੜ੍ਹਦੇ, ਆਪਾਂ ਪਹਿਲਾਂ ਪੈਰ ਰੱਖਦੇ ਹਾਂ ਪੌੜੀ ਤੇ, ਇਹ ਉਹ ਕੰਮ ਆ ਜੀ। ਸੋ ਜਰੂਰ ਪਹਿਲਾਂ ਤਾਂ ਇਹ ਸਾਡੇ ਬੱਚਿਆਂ ਤੇ ਗਲਤ ਪ੍ਰਭਾਵ ਪੈ ਰਿਹਾ। ਇਹਨੂੰ ਵੀਰੇ ਬਾਅਦ ਚ ਇਹਨੂੰ ਚੱਕ ਕੇ ਨਾ ਉਹ ਕਰ ਦਿਓ, ਠੀਕ ਆ ਨਾ?
ਹਾਂਜੀ, ਹਾਂਜੀ।
ਤੇ ਹੁਣ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਆ ਵੀ ਆਪਣੇ ਬੱਚਿਆਂ ਨੂੰ ਵੀ ਸਮਝਾਓ ਯਾਰ, ਤੇ ਦੁਕਾਨਦਾਰ ਭਰਾਵਾਂ ਨੂੰ ਤਾਂ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਵੀ ਤੁਸੀਂ ਆਪਦੇ 1 ਰੁਪਈਏ ਦੀ ਖਾਤਰ ਯਾਰ ਵੀ ਇਹ ਤੁਸੀਂ ਵੇਚਣੀ ਬੰਦ ਕਰ ਦਿਓ। ਜਦੋਂ ਵੇਚਣੀ ਬੰਦ ਹੋ ਗਈ ਤਾਂ ਉੱਪਰ ਜਿਹੜੀਆਂ ਕੰਪਨੀਆਂ ਨੇ ਉਹ ਆਪਣੇ ਆਪ ਇਸ ਚੀਜ਼ ਨੂੰ ਬੰਦ ਕਰ ਦੇਣਗੀਆਂ, ਕਿਉਂਕਿ ਭਰਾਵੋ ਉਦਯੋਗਪਤੀ ਬੰਦੇ ਨੇ, ਉਹਨਾਂ ਨੇ ਤਾਂ ਆਪਦੇ ਜਿਹੜੇ ਕੰਮ ਨੇ ਕਰਨੇ ਕਰਨੇ ਆ ਵੀ ਨਹੀਂ, ਕਿਉਂਕਿ ਜਦੋਂ ਲੋਕ ਥੱਲੇ ਖਰੀਦ ਰਹੇ ਨੇ। ਇਹ ਸਾਡੇ ਬੱਚੇ ਅੱਜ ਬਹੁਤ ਤਾਦਾਦ ਦੇ ਵਿੱਚ ਪੀ ਰਹੇ ਨੇ ਯਾਰ। ਜੇ ਅਸੀਂ ਉਹਨਾਂ ਦੀ ਕੋਈ ਬੱਚਿਆਂ ਦੀ ਵੀਡੀਓ ਬਣਾ ਕੇ ਪਾਉਂਦੇ ਆ, ਫਿਰ ਉਹਨਾਂ ਦੇ ਮਾਂ-ਬਾਪ ਨੇ ਜਿਹੜੇ ਉਹ ਇਤਰਾਜ਼ ਕਰਦੇ ਨੇ। ਸੋ ਮੇਰੀ ਤਾਂ ਅੱਜ ਦੁਕਾਨਦਾਰ ਭਰਾਵਾਂ ਨੂੰ ਵੀ ਬੇਨਤੀ ਆ ਵੀ ਤੁਸੀਂ ਯਾਰ ਇਹ ਵੇਚਣੀ ਬੰਦ ਕਰ ਦਿਓ, ਤਾਂ ਕਿ ਸਾਡਾ ਜਿਹੜਾ ਪੰਜਾਬ ਆ ਉਹਦੇ ਵਿੱਚ ਇਹੋ ਜਿਹੀ ਜਿਹੜੀ ਬਦਨਾਮੀ ਨਾ ਹੋਵੇ ਯਾਰ। ਮਤਲਬ ਧੰਨਵਾਦ। ਸਿਰਫ 1 ਰੁਪਏ ਦੀ ਪ੍ਰੋਫਿਟ ਦੀ ਖਾਤਰ ਸਾਡੇ ਦੁਕਾਨਦਾਰ ਭਰਾ ਇਹਨੂੰ ਵੇਚਣਾ ਬੰਦ ਨਹੀਂ ਕਰਦੇ। ਠੀਕ ਆ, ਕੰਪਨੀਆਂ ਬਣਾ ਰਹੀਆਂ ਨੇ, ਬਣਾਈ ਜਾਣ, ਕੰਪਨੀਆਂ ਬਣਾ ਰਹੀਆਂ ਨੇ, ਬਣਾਈ ਜਾਣ, ਪਰ ਦੁਕਾਨਦਾਰ ਭਰਾਵੋ ਤੁਸੀਂ ਤਾਂ 1 ਰੁਪਏ ਦੇ ਖਾਤਰ ਨਾ ਯਾਰ ਵੇਚੋ, ਤੁਸੀਂ ਵੀ ਬਾਈਕਾਟ ਕਰ ਦਿਓ। ਕਿਉਂਕਿ ਮੇਰੀ ਇੱਕ ਦੋ ਭਰਾਵਾਂ ਨਾਲ, ਦੁਕਾਨਦਾਰਾਂ ਨਾਲ ਇੱਕ ਗੱਲ ਹੋਈ ਹੈ ਇਸ ਵਿਸ਼ੇ ਦੇ ਉੱਤੇ। ਉਹਨਾਂ ਨੇ ਮੇਰੇ ਨਾਲ ਵਾਅਦਾ ਵੀ ਕੀਤਾ, ਕਹਿੰਦੇ ਜੀ ਅਸੀਂ ਇਹ ਵੇਚਣੀ ਬੰਦ ਕਰਾਂਗੇ ਵੀ ਕਿਉਂਕਿ ਸਾਨੂੰ 1 ਰੁਪਈਏ 'ਚੋਂ ਖਾਨੀ 50 ਪੈਸੇ ਬਚਦੇ ਆ, ਕਹਿੰਦੇ 20 ਰੁਪਏ ਦੀ ਮਿਲਦੀ ਆ ਇਹ। ਪਰ